ਅੰਮ੍ਰਿਤਸਰ ਵਿੱਚ ਅੱਜ ਸਮਾਜ ਸੇਵਕ ਸਰਬਜੀਤ ਸਿੰਘ ਭੁੱਲਰ ਵੱਲੋਂ ਆਪਣੇ ਪਿਤਾ ਸਵਰਗਵਾਸੀ ਸਰਦਾਰ ਮੁਖਤਾਰ ਸਿੰਘ ਭੁੱਲਰ ਜੀ ਦੀ ਯਾਦ 'ਚ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਜਿਸ 'ਚ ਪਿੰਡਾਂ ਸ਼ਹਿਰਾਂ ਤੋਂ ਲੋਕਾਂ ਨੇ ਆਪਣਾ ਖੂਨਦਾਨ ਕੀਤਾ। ਇਸ ਮੌਕੇ ਸਮਾਜਿਕ ਸ਼ਖਸੀਅਤਾਂ, ਰਾਜਨੀਤਿਕ ਨੁਮਾਇੰਦੇ ਸਨ। ਖੂਨਦਾਨ ਕਰਨ ਆਏ ਲੋਕਾਂ ਨੂੰ ਗੋਲਡੀ ਵੱਲੋਂ ਜੂਸ ਪਿਲਾਇਆ ਗਿਆ ਤੇ ਸਨਮਾਨ ਵਜੋਂ ਸਿਰੋਪਾ ਦੇ ਕੇ ਓੜਾ ਐੜਾ ਤੇ ਈਡੀ ਦੀਆਂ ਸ਼ੀਲਡਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਤੋਂ ਪ੍ਰੈਸ ਰਿਪੋਰਟਰ ਗੁਰਮੀਤ ਸਿੰਘ ਦੀ report, News Headlines Today Punjab, Haryana, Himachal, ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾਓ ਤਾਂ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ। ਆਪਣੇ ਵਿਚਾਰ ਦੇਣ ਲਈ ਤੁਸੀਂ ਸਾਡੇ ਕਮੈਂਟ ਬਾਕਸ 'ਚ ਵੀ ਟਾਈਪ ਕਰਕੇ ਆਪਣੇ ਸੁਝਾਅ ਦੇ ਸਕਦੇ ਹੋ। ਆਪਣਾ ਕੀਮਤੀ ਸਮਾਂ ਦੇਣ ਆਪ ਜੀ ਦਾ ਧੰਨਵਾਦ। ਤੁਹਾਡਾ ਸਮਾਂ ਸ਼ੁਭ ਰਹੇ।
ਜੀ ਸਰ, ਅੱਜ ਦੇ ਖੂਨਦਾਨ ਕੈਂਪ।
ਵੇਖੋ, ਹਰ ਸਾਲ ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ ਸਾਹਿਬ ਦੀ ਯਾਦ ਦੇ ਵਿੱਚ ਸਾਡੇ ਛੋਟੇ ਵੀਰ ਸਰਬਜੀਤ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਂਦਾ। ਉਹਨਾਂ ਵੱਲੋਂ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਗਾ ਸਾਹਿਬ, ਬਲਜੀਤ ਸਿੰਘ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਅ, ਸਾਰੇ ਭੈਣ ਭਰਾਵਾਂ ਨੂੰ ਇੱਥੇ ਇਕੱਠਿਆਂ ਕਰਕੇ ਜਿਹੜਾ ਕੈਂਪ ਲਾਉਂਦੇ ਆ। ਔਰ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਤਗੜੇ ਹੋ ਕੇ ਇਸ ਤਰ੍ਹਾਂ ਲੋਕ ਸੇਵਾ ਕਰਦੇ ਰਹਿਣ, ਕਿਉਂਕਿ ਅ, ਜਿਹੜਾ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢਣਾ, ਮੈਂ ਸਮਝਦਾ ਅੱਜ ਕੱਲ੍ਹ ਲੋਕਾਂ ਕੋਲ ਬਹੁਤ ਘੱਟ ਆ, ਇਹੋ ਜਿਹੇ ਲੋਕ ਰਹਿ ਗਏ ਆ। ਔਰ ਇਹ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਇਸ ਕੈਂਪ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ, ਘੱਟੋ ਘੱਟ ਦੋ ਤਿੰਨ ਮਹੀਨੇ ਤੋਂ ਪਹਿਲਾਂ ਲੱਗ ਜਾਂਦੇ ਨੇ ਔਰ ਬੜੇ ਵਧੀਆ ਪ੍ਰਬੰਧ ਦੇ ਨਾਲ, ਤੇ ਕੋਈ ਐਵੇਂ ਨਹੀਂ ਕਿ ਬਲੱਡ ਡੋਨੇਟ ਕਰਾਤਾ ਤੇ ਚਲ ਗਏ, ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਇੱਥੇ ਪ੍ਰਬੰਧ ਕਰਦੇ ਆ। ਔਰ ਮੈਂ ਫਿਰ ਇਹੀ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਕਿਉਂਕਿ ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕੇ, ਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਇਸ ਕੈਂਪ, ਇਹਨਾਂ ਕੈਂਪਾਂ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਆ ਕੇ ਬਲੱਡ ਜਿਹੜਾ ਉਹ ਡੋਨੇਟ ਕਰਿਆ ਕਰੋ, ਕਿਉਂਕਿ ਸਾਡਾ ਦਿੱਤਾ ਹੋਇਆ ਖੂਨ ਜੇ ਕਿਸੇ ਦੇ ਕੰਮ ਆ ਜੇ, ਹੋਰ ਕੀ ਚਾਹੀਦਾ। ਸੋ ਸਰ, ਇਹ ਇਹ ਜਿਹਦੇ ਨਾਲ ਮੈਂ ਸਮਝਦਾ ਕਿ ਸਾਡੀ ਜਿਹੜੀ ਬੋਡੀ ਉਹ ਵੀ ਠੀਕ ਹੈ।
ਡਾਕਟਰ ਸਰਬਜੀਤ ਸਿੰਘ ਭੁੱਲਰ, ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਜਿਹੜਾ ਹਰ ਸਾਲ ਦੀ ਤਰ੍ਹਾਂ ਖਾਲਸਾ ਬਲੱਡ ਡੋਨੇਟ ਯੂਨਿਟ ਰਜਿਸਟਰਡ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾਂਦਾ। ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਸਰਦਾਰ ਤਲਬੀਰ ਸਿੰਘ ਜੀ ਗਿੱਲ, ਜਥੇਦਾਰ ਮੋਹਨ ਸਿੰਘ ਜੀ ਮਾੜੀ ਮੇਗਾ, ਸਰਦਾਰ ਬਲਜੀਤ ਸਿੰਘ ਜੀ ਡੇਅਰੀ ਵਾਲੇ, ਸਰਦਾਰ ਟਹਿਲ ਸਿੰਘ ਜੀ ਔਰ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਵਿਸ਼ਾਲ ਕੈਂਪ ਦੇ ਵਿੱਚ ਹਿੱਸਾ ਬਣੇ ਔਰ ਸਾਨੂੰ ਇਸ ਸੁਭਾਗੀ ਜਿਹੜੀ ਸੇਵਾ ਕਰਨ ਦਾ ਜਿਹੜਾ ਮਾਣ ਬਖਸ਼ਿਆ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਜਿੱਦਾਂ ਤਲਬੀਰ ਭਾਈ ਨੇ ਬੇਨਤੀ ਕੀਤੀ ਹੈ ਕਿ ਸਾਰਿਆਂ ਨੂੰ ਵੱਧ ਤੋਂ ਵੱਧ ਬਲੱਡ ਦਾਨ ਕਰਨਾ ਚਾਹੀਦਾ, ਕਿਉ- ਕਿਉਂਕਿ ਇੱਕ ਤਾਂ ਸਾਡੇ ਸਰੀਰ ਨੂੰ ਤੰਦਰੁਸਤੀ ਮਿਲਦੀ ਹੈ, ਦੂਜਾ ਕਿਸੇ ਦੀ ਜਿਹੜੀ ਉਹ ਜਾਨ ਬਚਦੀ ਹੈ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਜੀ, ਨੌਜਵਾਨਾਂ ਨੂੰ, ਵੀਰਾਂ ਨੂੰ ਔਰ ਭੈਣਾਂ ਨੂੰ, ਅਠਾਰਾਂ ਤੋਂ ਲੈ ਕੇ ਸੱਠ ਸਾਲ ਦੀ ਉਮਰ ਵਿੱਚ ਕੋਈ ਵੀ ਬਲੱਡ ਜਿਹੜਾ ਡੋਨੇਟ ਕਰ ਸਕਦਾ ਤੇ ਵੱਧ ਤੋਂ ਵੱਧ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ ਜੀ।
ਇਹ ਤੁਹਾਡੇ ਕੋਲ ਹਰ ਸਾਲ ਤਰ੍ਹਾਂ ਹਸਪਤਾਲ ਦੀ ਯਾਦ ਲਾਇਆ ਜਾਂਦਾ ਹੈ। ਕਿੰਨੇ ਕੁ ਜਿਹੜੇ ਲੋਕ ਸ਼ਹਿਰਾਂ ਤੋਂ ਵੱਖ ਵੱਖ ਆਉਂਦੇ ਆ ਜਾਂ ਕਿੰਨੀਆਂ ਟੀਮਾਂ ਲੱਗਦੀਆਂ ਤੇ ਕਿੰਨਾ ਹੁਣ ਤੱਕ ਬਲੱਡ
ਦੇਖੋ ਜੀ, ਟੋਟਲ ਜਿਹੜੀਆਂ ਬਾਰਾਂ ਹਸਪਤਾਲ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਛੇ ਹਸਪੀਟਲ ਜਿਹੜੇ ਸਰਕਾਰੀ ਨੇ, civil hospital Amritsar, civil hospital Tarn Taran, civil hospital Patti, civil hospital Ajnala, Guru Nanak Amritsar ਔਰ ਅ, ਪਾਰਵਤੀ ਦੇਵੀ ਔਰ ਆਨੰਦ ਹਸਪੀਟਲ ਭਿੱਖੀਵਿੰਡ ਤੋਂ, ਦੋ ਟੀਮਾਂ ਜਲੰਧਰ ਤੋਂ ਵੀ ਆਈਆਂ ਨੇ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਟੀਮਾਂ ਦਾ ਜਿਨ੍ਹਾਂ ਨੇ ਇੱਥੇ ਆ ਪਹੁੰਚ ਕੇ ਸਾਡੇ ਨਾਲ ਜਿਹੜਾ ਸਾਥ ਦਿੱਤਾ ਜੀ।
ਜਿਹੜਾ ਬਲੱਡ ਡੋਨੇਟ ਕੀਤਾ ਜਾਂਦਾ ਕਿ ਅਹ, ਕਿਸ ਤਰ੍ਹਾਂ ਦਾ ਮਤਲਬ ਜਿਹੜਾ ਥੈਲੇਸੀਮੀਆ ਦੇ ਬੱਚੇ ਨੂੰ?
ਦੇਖੋ ਜੀ, ਜਿਹੜਾ ਥੈਲਾਸੀਮੀਆ ਪੀੜਤ ਬੱਚੇ, ਉਹਨਾਂ ਨੂੰ ਤਾਂ ਫ੍ਰੀ ਆਫ ਕੋਸਟ, ਜਿਹੜੀ ਟੈਸਟ ਫੀਸ ਵੀ ਨਹੀਂ ਜਿਹੜੀ ਉਹਨਾਂ ਦੀ ਲੱਗਦੀ, ਤੇ ਜਿਹੜਾ ਸਿਵਲ ਹਸਪਤਾਲ ਜਾਂ ਜਿਹੜੇ ਵੀ ਸਰਕਾਰੀ ਟੀਮਾਂ ਆਈਆਂ, ਉਹਨਾਂ ਦਾ ਕਿਤੇ ਵੀ ਜਿਹੜੀ ਜਿਹੜੀ ਟੈਸਟ ਫੀਸ ਉਹ ਨਹੀਂ ਲਈ ਜਾਂਦੀ। ਤੇ ਅ, ਸਾਰੇ ਆਲਮੋਸਟ ਸਰਕਾਰੀ ਵੱਧ ਤੋਂ ਵੱਧ ਟੀਮਾਂ ਜਿਹੜੀਆਂ ਸਾਡੇ ਕੋਲ ਆਈਆਂ ਹੋਈਆਂ ਨੇ, ਤੇ ਕਿਸੇ ਵੀ ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਕੋਨੇ 'ਚ ਵੀ ਕਿਸੇ ਨੂੰ ਲੋੜ ਪੈਂਦੀ ਹੈ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਤੁਸੀਂ ਪਹੁੰਚੇ, ਤੁਸੀਂ ਹਰ ਸਾਲ ਇਹ ਹਾਜ਼ਰੀ ਜਿਹੜੀ ਲਗਵਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਸਹਿਯੋਗ ਜਿਹੜਾ ਮਿਲਦਾ?
ਮੈਂ ਧੀਰਜ ਕਕੜੀਆ, President, New Focal Point Industry Association। ਅੱਜ ਮੈਂ ਤਰੇਹਠ ਵਾਰੀ, ਤਰੇਹਠ ਵਾਰੀ ਬਲੱਡ ਡੋਨੇਟ ਕਰਨ ਆਇਆ। ਖਾਲਸਾ ਬਲੱਡ ਡੋਨੇਟ ਯੂਨਿਟੀ ਵੱਲੋਂ ਹਰ ਸਾਲ ਇਹ ਮੈਗਾ ਕੈਂਪ ਲਗਾਇਆ ਜਾਂਦਾ ਹੈ। ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਤੇ ਵਾਕਈ ਖੂਨਦਾਨ ਇੱਕ ਮਹਾਦਾਨ ਹੈ, ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਕਰਨਾ ਚਾਹੀਦਾ ਹੈ। ਹਰ ਸਾਲ ਇਹ ਮੈਗਾ ਕੈਂਪ ਲੱਗਦਾ ਹੈ ਔਰ ਕਾਫੀ ਦੂਰੋਂ ਦੂਰੋਂ, ਬਟਾਲਾ, ਗੁਰਦਾਸਪੁਰ, ਧਾਰੀਵਾਲ, ਜਲੰਧਰ ਬੜੇ ਬੜੇ ਡੋਨਰ ਦੇਣ ਆਉਂਦੇ ਨੇ। ਅਸੀਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਾਂਗੇ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਅਗਰ ਅਸੀਂ ਸੋਚਦੇ ਹਾਂ ਵੀ ਖੂਨਦਾਨ ਕਰਨਾ ਕਿਸੇ ਦਾ ਭਲਾ ਹੈਗਾ, ਪਰ ਉਹਦੇ ਭਲੇ ਤੋਂ ਪਹਿਲਾਂ ਸਾਡਾ ਆਪਣਾ ਭਲਾ ਹੈ। ਦੇਖੋ, ਖੂਨਦਾਨ ਕਰਨ ਨਾਲ uric acid, cholesterol, B P, hypertension, cancer, ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ ਵਾ। ਅਸੀਂ ਸਾਰਿਆਂ ਨੂੰ ਹੀ ਇੱਕ ਰਿਕੁਐਸਟ ਕਰਾਂਗੇ, ਖੂਨਦਾਨ ਮਹਾਦਾਨ ਅੱਗੇ ਵੱਧ ਚੜ੍ਹ ਕੇ ਕਰਨਾ ਚਾਹੀਦਾ। ਦੇਖੋ, ਲੋਕੀ ਕਹਿੰਦੇ ਸੋਸ਼ਲ ਮੀਡੀਆ ਤੋਂ ਅਵੇਅਰਨੈਸ, ਹਾਂ, ਸੋਸ਼ਲ ਮੀਡੀਆ ਤੋਂ ਵੀ ਅਵੇਅਰਨੈਸ ਹੈਗੀ ਆ। ਸਾਰਿਆਂ ਨੂੰ ਇੱਕ ਕਰੇਜ਼ ਹੈ ਵੀ ਖੂਨਦਾਨ ਕਰਕੇ ਫੋਟੋ ਪਾਣਾ, ਪਰ ਉਹ ਕਰੇਜ਼ ਦਾ ਇਸ ਵੇਲੇ ਬੈਨੀਫਿਟ ਹੈ ਵੀ ਲੋਕ ਇੱਕ ਦੂਜੇ ਨੂੰ ਵੇਖ ਕੇ ਖੂਨਦਾਨ ਕਰਨ ਆਉਂਦੇ ਆ। ਸੋ ਅਸੀਂ ਸਰਕਾਰਾਂ ਨੂੰ ਵੀ ਇੱਕ ਬੇਨਤੀ ਕਰਾਂਗੇ ਵੀ ਜਿਹੜਾ ਤੁਸੀਂ ਛੇਵਾਂ ਦਰਿਆ ਅਸੀਂ ਕਹਿੰਦੇ ਆ ਵੀ ਇੱਥੋਂ ਸਾਫ਼ ਕਰ ਦੇਣਾ, ਉਹ ਕਿੱਦਾਂ ਸਾਫ਼ ਕਰਨਾ? ਇਹੀ ਇੱਕ ਉਪਰਾਲਾ ਵਾ, ਖੂਨਦਾਨ ਮਹਾਦਾਨ ਨੂੰ ਕਿਤਾਬਾਂ 'ਚ ਲੈ ਕੇ ਜਾਓ। ਬੱਚਾ ਛੇਵੀਂ ਤੋਂ ਹੀ ਇਹ ਪੜ੍ਹਨਾ ਸ਼ੁਰੂ ਹੋ ਜਾਵੇ ਖੂਨਦਾਨ ਕਰਨ ਦਾ ਕੀ ਬੈਨੀਫਿਟ ਹੈ, ਤੇ ਸਾਨੂੰ ਇਹ ਨਸ਼ੇ ਦੇ ਛੇਵੇਂ ਦਰਿਆ ਨੂੰ ਦੂਰ ਕਰਨ 'ਚ ਟਾਈਮ ਨਹੀਂ ਲੱਗੇਗਾ, ਅਸੀਂ ਛੇਵੇਂ ਦਰਿਆ ਨੂੰ ਵੀ ਦੂਰ ਕਰ ਦਾਂਗੇ। ਸੋ ਰਿਕੁਐਸਟ ਹੈ ਸਾਰਿਆਂ ਨੂੰ, ਖੂਨਦਾਨ ਮਹਾਦਾਨ ਜ਼ਰੂਰ ਕਰੋ ਅੱਗੇ ਵੱਧ।
ਤੇ ਸਰ, ਜਿਹੜੇ ਬੰਦੇ ਅੱਜ ਕੱਲ੍ਹ ਬੱਚੇ ਸਾਡੇ ਨੌਜਵਾਨ ਨਸ਼ੇ ਦੇ ਵਿੱਚ ਲਗਾਤਾਰ ਜਾ ਰਹੇ ਨੇ, ਤੇ ਨਸ਼ੇ ਬਾਰੇ ਤੁਸੀਂ ਥੋੜਾ ਲੋਕਾਂ ਨੂੰ ਦੱਸੋ ਕਿ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਾ ਕਰੋ, ਜਨੂਨ ਦਾ ਨਸ਼ਾ ਕਰੋ, ਮਿਹਨਤ ਦਾ ਨਸ਼ਾ ਕਰੋ, ਪੜ੍ਹਾਈ ਦਾ ਨਸ਼ਾ ਕਰੋ। ਜਿਹੜਾ ਨਸ਼ੇ ਦਾ ਤੁਹਾਨੂੰ ਬੈਨੀਫਿਟ ਹੋਵੇ, ਤੁਹਾਡੀ ਸਰਕਾਰਾਂ ਨੂੰ ਬੈਨੀਫਿਟ ਹੋਵੇ, ਤੁਹਾਡੇ ਮੁਲਕ ਨੂੰ ਬੈਨੀਫਿਟ ਹੋਵੇ, ਉਹ ਨਸ਼ਾ ਕਰੋ। ਇਹੋ ਜਿਹੇ ਨਸ਼ੇ ਨੂੰ ਕਰਕੇ ਕੀ ਕਰਨਾ ਜਿਨ੍ਹਾਂ ਨਾਲ ਤੁਹਾਡੇ ਘਰ ਉਜੜ ਗਏ। ਮੈਂ ਇੱਕ ਛੋਟੀ ਰਿਕੁਐਸਟ ਹੋਰ ਕਰਨਾ ਚਾਹਾਂਗਾ ਵੀ ਦੇਖੋ, ਬੱਚੇ ਡਿਪੋਰਟ ਹੋ ਕੇ ਬਾਹਰੋਂ ਆ ਰਹੇ, ਚਾਲੀ ਚਾਲੀ ਲੱਖ ਰੁਪਈਆ ਲਾ ਕੇ, ਸੱਠ ਲੱਖ ਦੀ ਪੀਆਰ ਮਿਲ ਜਾਂਦੀ, ਪਰ ਆਪਾਂ ਬਾਹਰ ਜਾਣਾ ਹੀ ਕਿਉਂ ਹੈ? ਜੇ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਦੁਕਾਨਦਾਰੀ, ਇੰਡਸਟਰੀ ਜਾਂ ਕੋਈ ਵੀ ਇੱਥੇ ਕਰੀਏ ਤਾਂ ਉਹਦਾ ਬੈਨੀਫਿਟ ਨਹੀਂ। ਇੱਕ ਸਰਕਾਰਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਵੀ ਸਬਸਿਡੀਆਂ ਰਿਲੀਜ਼ ਕਰੋ, ਸਬਸਿਡੀਆਂ ਦਿਓ, ਵਪਾਰ ਨੂੰ ਸਬਸਿਡੀ ਦਿਓ, ਜਾ ਕੇ ਲੋਕੀ ਇੰਡਸਟਰੀ ਜ਼ਿਆਦਾ ਲਾ ਸਕਣ, ਵਪਾਰ ਜ਼ਿਆਦਾ ਕਰ ਸਕਣ ਤੇ ਲੋਕਾਂ ਨੂੰ ਬੇਰੋਜ਼ਗਾਰੀ ਤੋਂ ਮੁਕਤੀ ਮਿਲੇ। ਅਸੀਂ ਵਰਬਲੀ ਨਾ ਕਹਿ ਦਈਏ ਵੀ ਪੰਦਰਾਂ ਸੌ ਨੌਕਰੀ ਦੇ ਦਿੱਤੀ, ਪੱਚੀ ਸੌ ਨੌਕਰੀ ਦੇ ਦਿੱਤੀ, ਚਾਰ ਹਜ਼ਾਰ ਨੌਕਰੀ ਦਿੱਤੀ, ਉਹ ਕਿਹਨੂੰ ਕਿਹਨੂੰ ਦਿੱਤੀ? ਐਦਾਂ ਨਹੀਂ ਹੋਣਾ, ਕੰਮ ਕਰਕੇ ਹੀ ਕੰਮ ਹੋਣਾ। ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ ਵੀ ਪੰਜਾਬ ਦੇ ਵਿੱਚ ਸਬਸਿਡੀ ਸਬਸਿਡੀ ਲੈ ਕੇ ਆਓ। ਜਿਹੜੀਆਂ ਸਬਸਿਡੀਆਂ ਬਾਹਰ ਸਟੇਟਾਂ ਨੂੰ ਮਿਲ ਰਹੀਆਂ, ਤੁਹਾਨੂੰ ਕਿਉਂ ਨਹੀਂ ਮਿਲ ਰਹੀਆਂ? ਤੁਸੀਂ ਆਪਣੀ ਸਰਕਾਰਾਂ ਨਾਲ ਗੱਲ ਕਰਕੇ ਸਬਸਿਡੀਆਂ ਲਿਆਓ ਵੀ ਜਿਹੜੇ ਪੰਜਾਬ ਦੇ ਲੋਕ, ਪੰਜਾਬ ਖਾਲੀ ਹੁੰਦਾ ਜਾ ਰਿਹਾ ਤੇ ਅਸੀਂ ਬਜ਼ੁਰਗ ਬਜ਼ੁਰਗ ਇੱਥੇ ਰਹੇ ਨਾ ਸਾਰਿਆਂ ਨੇ, ਯੂਥ ਸਾਰਾ ਬਾਹਰ ਜਾ ਰਿਹਾ। ਕਿਉਂ ਜਾ ਰਿਹਾ? ਯੂਥ ਨੂੰ ਇੱਥੇ ਰੋਕੋ, ਇੱਥੇ ਕੰਮ ਕਰੋ, ਇੱਥੇ ਮਿਹਨਤ ਕਰਾਓ।
ਹਾਂ- ਹਾਂਜੀ ਮੈਮ, ਅੱਜ ਤੁਸੀਂ ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ ਔਰ ਕਿੰਨਾ ਕੁ ਜਿਹੜਾ ਹੁੰਗਾਰਾ ਮਿਲਦਾ ਹੈ ਜੀ ਇਸ ਤਰ੍ਹਾਂ ਦੇ?
ਮੈਂ ਸੁਖਬੀਰ ਕੌਰ, ਵਾਰਡ ਨੰਬਰ ਇਕੱਤੀ ਤੋਂ ਕੌਂਸਲਰ, ਆਮ ਆਦਮੀ ਪਾਰਟੀ ਤੋਂ। ਅੱਜ ਇੱਥੇ ਆ ਕੇ ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਜਿਹੜੀ ਖਾਲਸਾ ਬਲੱਡ ਯੂਨਿਟ ਆਪਣਾ ਸੁਸਾਇਟੀ ਆ, ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਜਦ ਕਿ ਇਹ ਉਪਰਾਲਾ ਤੋਂ ਕਈ ਚਿਰ ਤੋਂ ਹੀ ਕਰਦੇ ਆ ਰਹੇ ਨੇ, ਪਰ ਮੈਂ ਅੱਜ ਫਸਟ ਟਾਈਮ ਇੱਥੇ ਹਾਜ਼ਰੀ ਭਰੀ ਆ ਤਾਂ ਇੱਥੇ ਤਾਂ ਇੰਜ ਲੱਗ ਰਿਹਾ ਹੈ ਜਿਵੇਂ ਸਾਰਾ ਸ਼ਹਿਰ ਹੀ ਆ ਗਿਆ ਹੁੰਦਾ ਵਾ। ਸਾਰੇ ਇੱਥੇ ਪਹੁੰਚ ਕੇ ਬੜੀ ਖੁਸ਼ੀ ਨਾਲ ਆਪਣਾ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਸਾਡੇ ਸਮਾਜ ਲਈ ਬਹੁਤ ਜ਼ਰੂਰੀ ਹੈ ਕਿ ਜਦੋਂ ਸਾਡੇ ਕਿਸੇ ਭੈਣ ਨੂੰ, ਵੀਰ ਨੂੰ ਬਲੱਡ ਚਾਹੀਦਾ ਹੁੰਦਾ ਤੇ ਮੁਸ਼ਕਲ ਨਾ ਆਵੇ। ਇਹ ਤਾਂ ਸਾਡੀ ਇਹ ਸੁਸਾਇਟੀ ਬਹੁਤ ਵਧੀਆ ਕੰਮ ਕਰ ਰਹੀ, ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਮੇਰੇ ਪਰਿਵਾਰ ਨੇ ਵੀ ਇੱਥੇ ਅੱਜ ਆ ਕੇ ਆਪਣਾ ਬਲੱਡ ਡੋਨੇਟ ਕੀਤਾ ਹੈ ਤੇ ਮੈਂ ਵੀ ਕੀਤੀ ਸੀ ਕੋਸ਼ਿਸ਼ ਕਿ ਮੈਂ ਵੀ ਕਰਾਂ, ਪਰ ਮੇਰਾ ਉਹ ਉਹਨਾਂ ਦਾ ਕਹਿੰਦੇ ਕਿ ਤੁਹਾਡਾ ਘੱਟ ਆ, ਤੁਸੀਂ ਨਹੀਂ ਦੇ ਸਕਦੇ। ਪਰ ਮੈਂ ਆਪਣੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਇਸ ਸੇਵਾ ਵਿੱਚ ਜ਼ਰੂਰ ਪਾਇਆ ਵਾ ਤੇ ਆਉਣ ਵਾਲੇ ਟਾਈਮ 'ਚ ਅਸੀਂ ਬਲੱਡ ਡੋਨੇਟ, ਮੈਂ ਹੋਰ ਆਪਣੇ ਸਾਥੀਆਂ ਨੂੰ ਅਪੀਲ ਕਰਾਂਗੀ, ਜੇ ਤੁਸੀਂ ਕਰ ਸਕਦੇ ਹੋਏ ਤਾਂ ਜ਼ਰੂਰ ਕਰਿਆ ਕਰੋ ਜਿਹੜੇ ਕੈਂਪ ਹੁੰਦੇ ਆ, ਕਿਉਂਕਿ ਕਿਤੇ ਨਾ ਕਿਤੇ ਸਾਡਾ ਖੂਨ ਦਾ- ਖੂਨ ਜਿਹੜਾ ਅਸੀਂ ਦਾਨ ਕਰਦੇ ਹਾਂ, ਕਿਸੇ ਨਾ ਕਿਸੇ ਜਾਨ, ਕਿਸੇ ਵੀ ਭਰਾ ਦੀ, ਭੈਣ ਦੀ ਜਾਨ ਬਚਾਉਂਦਾ ਹੈ। ਤੇ ਇਹ ਅਸੀਂ ਇਹਨਾਂ ਦਾ ਬਹੁਤ thank you ਕਰਦੇ ਹਾਂ ਕਿ ਅਸੀਂ ਇੱਥੇ ਆਏ ਹਾਂ ਤੇ ਅੱਜ ਸਾਰਾ ਇੱਥੇ ਵੇਖਿਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਤੁਸੀਂ ਆਪਣਾ ਕੰਮਾਂ ਕਾਰਾਂ ਵੱਲ ਧਿਆਨ ਦਿਵੋ ਤੇ ਇਹਨਾਂ ਕੈਂਪਾਂ ਨਾਲ ਜੁੜੋ, ਕਿਉਂਕਿ ਜਦੋਂ ਅਸੀਂ ਇੱਕ ਸੇਵਾ ਕਰਦੇ ਹਾਂ, ਸੇਵਾ ਦਾ ਕਿਤੇ ਨਾ ਕਿਤੇ ਤੇ ਪਰਮਾਤਮਾ ਵੀ ਕਹਿੰਦੇ ਆ ਨਾ ਫਲ ਜ਼ਰੂਰ ਮਿਲਦਾ ਵਾ। ਤੇ ਇਹ ਤੇ ਸਾਨੂੰ ਇੱਕ ਸੇਵਾ ਕਰਨ ਦਾ ਬਹੁਤ ਵਧੀਆ ਉਪਰਾਲਾ ਵਾ ਤੇ ਸਾਨੂੰ ਸਾਰਿਆਂ ਨੂੰ ਅੱਗੇ ਲੱਗ ਕੇ ਇੱਥੇ ਕੈਂਪ 'ਚ ਜ਼ਰੂਰ ਹਾਜ਼ਰੀ ਭਰਨੀ ਚਾਹੀਦੀ ਆ ਤੇ ਤਾਂ ਕਿ ਸਾਡੇ ਕਿਸੇ ਵੀ ਵਰਗ ਦੇ ਲੋਕ ਨੂੰ ਕਦੀ ਖੂਨ ਤੋਂ ਨਾ ਕੋਈ ਰਹਿ ਜੇ। ਇਹੀ ਤਾਂ।